ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ Thakarwal mojomajra ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਗੁਰਦੁਆਰਾ ਸਿੰਘ ਸਭਾ ਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰ ਅਤੇ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਪੰਦਰਾਂ ਨਵੰਬਰ ਨੂੰ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਜਾ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਸਟਰ ਸਰਬਜੀਤ ਸਿੰਘ ਮੰਝ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੰਦਰਾਂ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਇਸ ਉਪਰੰਤ ਦੀਵਾਨ ਸਜਾਏ ਜਾਣਗੇ, ਜਿਸ ਵਿੱਚ ਆਏ ਹੋਏ ਰਾਗੀ ਢਾਡੀ ਜਥੇ ਕਥਾ kirtan ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਦੱਸਿਆ ਕਿ ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਨਗਰਕੀਰਤਨ ਸਜਾਏ ਗਏ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
ਵਾਸੀ, ਇਲਾਕਾ ਨਿਵਾਸੀ ਸਾਧ ਸੰਗਤ ਮਨਾ ਰਹੇ ਹੋ। ਆਪ ਸਮੁੱਚੀਆਂ ਸੰਗਤਾਂ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉਸ ਦੇ ਨਾਲ ਨਾਲ ਇੱਕ ਦੋ ਬੇਨਤੀਆਂ ਕਰਨੀਆਂ ਹਨ ਕਿ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਨੌਜਵਾਨ ਸਭਾ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਕੀਤਾ ਜਾ ਰਿਹਾ, ਸੰਗਤਾਂ ਦਾ ਸਤਿਕਾਰ ਕੀਤਾ ਜਾ ਰਿਹਾ। ਮੈਂ ਸਮਝਦਾ ਕਿ ਜਦੋਂ ਅਸੀਂ ਆਪਣੇ ਗੁਰੂ ਦਾ ਸਤਿਕਾਰ ਕਰੀਏ ਤੇ ਸਾਡਾ ਸਤਿਕਾਰ ਆਪਣੇ ਆਪ ਹੀ ਵੱਧ ਜਾਂਦਾ ਹੈ, ਮਨ ਨੂੰ ਸ਼ਾਂਤੀ ਆਉਂਦੀ ਹੈ। ਔਰ ਹਮੇਸ਼ਾ ਜਿਵੇਂ ਭਾਈ ਕਾਦਰ ਸਾਹਿਬ ਜੀ ਕਹਿ ਕੇ ਗਏ ਨੇ ਕਿ ਰਲ ਮਿਲ ਕੇ ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮ ਨਸਲ ਤੋਂ ਉੱਠੇ ਉੱਠ ਕੇ ਆਪਣੇ ਨਗਰ ਦਾ ਵਿਕਾਸ ਕਰਨਾ ਹੈ, ਆਪਣੇ ਨਗਰ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ ਹੈ, ਬੱਚਿਆਂ ਨੂੰ ਧਰਮ ਦੇ ਨਾਲ ਜੋੜਨਾ ਹੈ। ਅਗਰ ਧਰਮ ਦੇ ਨਾਲ ਬੱਚੇ ਜੁੜ ਗਏ ਤੇ ਆਪਣੇ ਆਪ ਕੁਰਾਹੇ ਪੈਣ ਤੋਂ ਰੁਕ ਜਾਣਗੇ ਔਰ ਇਹ ਸਮਾਜ ਜਿਹੜਾ ਹੈ ਇਹ ਕ੍ਰਾਂਤੀਕਾਰੀ ਬਣ ਜਾਵੇਗਾ, ਕਿਉਂਕਿ ਅਸੀਂ ਇੱਕ ਦੂਸਰੇ ਨੂੰ ਫਿਰ ਉਦਾਹਰਨਾਂ ਦੇਵਾਂਗੇ ਕਿ ਉਸ ਨਗਰ ਦੇ ਵਿੱਚ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਆਓ ਰਲ ਮਿਲ ਕੇ ਇਹ ਸਾਰੀਆਂ ਪਰੰਪਰਾਵਾਂ ਨੂੰ ਮੁੜ ਕਾਇਮ ਕਰੀਏ। ਮੈਂ ਇੱਕ ਦੋ ਬੇਨਤੀਆਂ ਕਰਨੀਆਂ ਕਿ ਗੁਰੂ ਰਵਿਦਾਸ ਮਹਾਰਾਜ ਇਸ ਸਥਾਨ ਦੇ ਉੱਤੇ ਲੰਗਰ ਹਾਲ ਵੀ ਹੈ, ਉੱਪਰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਬਹੁਤ ਸਮਾਂ ਪਹਿਲਾਂ ਸਰਕਾਰਾਂ ਵੀ ਆਈਆਂ, ਸਰਕਾਰਾਂ ਨੇ ਸਮੇਂ-ਸਮੇਂ ਤੇ ਗ੍ਰਾਂਟਾਂ ਦਿੱਤੀਆਂ। ਐਨ ਆਰ I ਵੀਰ ਭੈਣ ਭਰਾ ਹਮੇਸ਼ਾ ਰਲ ਮਿਲ ਕੇ ਆਪਣੇ ਨਗਰ ਨੂੰ ਸੋਹਣਾ ਬਣਾਉਣ ਦਾ ਯਤਨ ਕਰਦੇ ਨੇ, ਜਿਵੇਂ ਗ੍ਰਾਮ ਪੰਚਾਇਤ, ਐਨ ਜੀ ਓਜ਼। ਤੇ ਮੈਂ ਹੁਣ ਜੋ ਪਿੱਛੇ ਜਿਹੇ ਗੁਰਦੁਆਰਾ ਸਿੰਘ ਸਭਾ ਵਿਖੇ ਆਪਾਂ ਇੱਕ ਕਮਿਊਨਿਟੀ ਸੈਂਟਰ ਲੰਗਰ ਹਾਲ ਤਿਆਰ ਕੀਤਾ ਹੈ, ਉਹ ਚੌਂਤੀ ਸੌ ਸਕੁਅਰ ਫੁੱਟ ਚੌੜਾ ਹੈ। ਉੱਥੇ ਆਪਾਂ ਵਿਆਹ ਸ਼ਾਦੀ, ਖੁਸ਼ੀ ਗਮੀ ਦੇ ਕੋਈ ਵੀ ਸਮਾਗਮ ਕੋਈ ਵੀ Thakarwal mojomajara ਤੋਂ ਨਗਰ ਨਿਵਾਸੀ ਕਰ ਸਕਦਾ ਹੈ, ਉਹ ਸਾਰਿਆਂ ਲਈ ਸਾਂਝਾ ਹੈ। ਦੂਸਰੀ ਬੇਨਤੀ ਇਹ ਹੈ ਕਿ ਮੈਂ ਸਮਝਦਾ ਸਰਪੰਚ ਸਾਹਿਬ ਵੀ ਬੈਠੇ ਨੇ ਕਿ ਇੱਥੇ ਵੀ ਇੱਕ ਕਮਿਊਨਿਟੀ ਸੈਂਟਰ ਬਣਨਾ ਚਾਹੀਦਾ ਹੈ, ਤਾਂ ਕਿ ਜਦੋਂ ਮੀਂਹ ਕਿਣੀ ਆਉਂਦੀ ਹੈ, ਜਦੋਂ ਕੋਈ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਹੈ, ਉਹ ਸੰਗਤਾਂ ਦੀ ਸਹੂਲਤ ਵਾਸਤੇ ਬਣ ਸਕੇ।
ਆਠ ਪਹਿਰ ਅਰਾਧੀਏ, ਹੋ ਆਠ ਪਹਿਰ ਅਰਾਧੀਏ, ਹੋ ਪੂਰਨ ਸਤਿਗੁਰੂ ਦਾ, ਪੂਰਨ ਸਤਿਗੁਰੂ ਦਾ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਜਿਸ ਕਟ ਵਾਸੇ ਪਾਰ ਬ੍ਰਹਮ ਸੋਹੀ ਸੋਹਾ, ਜਿਸ ਕਟ ਵਾਸੇ ਪਾਰ ਬ੍ਰਹਮ ਸੋਹੀ ਸੁਹਾਵਾ, ਜਨ ਤਨ ਤੇਰੇ ਆਉ ਦੁਖ ਭੰਜਨ ਤੇਰਾ ਨਾਮ।
Mojomajara ਨਗਰ ਨਿਵਾਸੀ, ਇਲਾਕਾ ਨਿਵਾਸੀ ਸਾਧ ਸੰਗਤ ਜੀ ਰਲ ਮਿਲ ਕੇ ਕਈ ਰੋਜ਼ ਤੋਂ ਮਨਾ ਰਹੇ ਹੋ। ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ, ਪੰਜਾਂ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਵਿੱਚ ਮਹਾਨ ਨਗਰ ਜੋ ਗੁਰਦੁਆਰਾ ਸਿੰਘ ਸਭਾ ਤੋਂ ਚਾਲੇ ਪਾਇਆ ਸੀ, ਆਪਣੇ ਚੌਥੇ ਪੜਾਅ ਸ਼ਹੀਦ ਸਿੰਘਾਂ ਦੀ ਜਗ੍ਹਾ ਦੇ ਉੱਤੇ ਪਹੁੰਚਿਆ। ਮੈਂ ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਇਸ ਸਥਾਨ ਦੇ ਸਮੂਹ ਪ੍ਰਬੰਧਕਾਂ ਦਾ ਧੰਨਵਾਦ ਕਰਦੇ ਹਾਂ। ਮਾਤਾਵਾਂ, ਭੈਣਾਂ, ਬਜ਼ੁਰਗ, ਬੀਬੀਆਂ ਜਿਹੜੀਆਂ ਹਮੇਸ਼ਾ ਇੱਕ ਸਾਲ ਲਈ ਇੰਤਜ਼ਾਰ ਕਰਦੀਆਂ ਨੇ ਕਿ ਮਹਾਨ ਰਹਿਬਰ ਦਾ ਦਿਹਾੜਾ ਕਦੋਂ ਆਵੇ ਤੇ ਅਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ।
ਧਰਤੀ ਦੀ ਕੂਕ ਸੁਣੀ ਵੇਖੀ ਡਾਢੀ ਤੰਗ ਲੁਕਾਈ। ਧਰਤੀ ਦੀ ਕੂਕ ਸੁਣੀ ਵੇਖੀ ਡਾਢੀ ਤੰਗ ਲੁਕਾਈ। ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੋਂ ਨਜ਼ਰੀ ਆਈ। ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੋਂ ਨਜ਼ਰੀ ਆਈ।
ਹੁਸਨਾਂ ਦੇ ਚੋਰਾਂ ਨੇ ਕੀਤੀ ਗਰਮ ਲੁੱਟ ਦੀ ਮੰਡੀ। ਹੁਸਨਾਂ ਦੇ ਚੋਰਾਂ ਨੇ ਕੀਤੀ ਗਰਮ ਲੁੱਟ ਦੀ ਮੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਕੋਈ ਵੀਰਾ ਵੀਰੇ ਦਾ ਨੀ ਸੀ ਦੁੱਖ ਵੰਡਾਉਂਦਾ ਬਹਿ ਕੇ। ਕੋਈ ਵੀਰਾ ਵੀਰੇ ਦਾ ਨਾ ਸੀ ਦੁੱਖ ਵੰਡਾਉਂਦਾ ਬਹਿ ਕੇ। ਪਰ ਭਾਰਤ ਫੁਲਵਾੜੀ ਦੇ ਹਰ ਥਾਂ ਫੁੱਲ ਕਮਲਾ ਕੇ ਢਹਿ ਗਏ। ਭਾਰਤ ਫੁਲਵਾੜੀ ਦੇ ਹਰ ਥਾਂ ਫੁੱਲ ਕਮਲਾ ਕੇ ਢਹਿ ਗਏ।
ਸੰਸਾਦ ਜਲਾਦ ਬਣੀ ਫੜ ਕੇ ਨਿਤ ਮੰਦਰਾਂ ਵਿੱਚ ਝੰਡੀ। ਸੰਸਾਦ ਜਲਾਦ ਬਣੀ ਫੜ ਕੇ ਨਿਤ ਮੰਦਰਾਂ ਵਿੱਚ ਝੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮਾੜੇ ਤੇ ਨਿਰਬਲ ਨੂੰ ਵੇਚਣ ਮੁੱਲ ਮਕਾਨਾਂ ਵਾਂਗੂ। ਮਾੜੇ ਤੇ ਨਿਰਬਲ ਨੂੰ ਵੇਚਣ ਮੁੱਲ ਮਕਾਨਾਂ ਵਾਂਗੂ। ਕੋਈ ਹਿੰਮਤ ਕਰਕੇ ਤੇ ਰੋਕੇ ਜ਼ੁਲਮ ਜਵਾਨਾਂ ਵਾਂਗੂ। ਕੋਈ ਹਿੰਮਤ ਕਰਕੇ ਤੇ ਰੋਕੇ ਜ਼ੁਲਮ ਜਵਾਨਾਂ ਵਾਂਗੂ।
ਲੈ ਕਥਾ ਗਰੀਬੀ ਦੀ ਥਾਂ ਥਾਂ ਕਰੂ ਪਾਪ ਦੀ ਪੰਡੀ। ਲੈ ਕਥਾ ਗਰੀਬੀ ਦੀ ਥਾਂ ਥਾਂ ਕਰੂ ਪਾਪ ਦੀ ਪੰਡੀ, ਹਮ ਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਹਮ ਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਮੁੱਲਾ ਤੇ ਹਾਰ ਬਜਹਿ ਲੁੱਟਦੇ ਬਹਿ ਕੇ ਵਿੱਚ ਮਸੀਤਾਂ, ਮੁੱਲਾ ਤੇ ਹਾਰ ਬਜੇ ਲੁੱਟਦੇ ਬਹਿ ਕੇ ਵਿੱਚ ਮਸੀਤਾਂ। ਸਨ ਸਭਾ ਵਾਲਿਆਂ ਨੇ ਸੱਚੇ ਤੇ ਉਹਦਾ ਜਿਊਣਾ ਕੀਤਾ ਮਨ, ਸਭਾ ਵਾਲਿਆਂ ਨੇ ਸੱਚੇ ਤੰਗ ਜਿਊਣਾ ਕੀਤਾ।
ਮਾੜੇ ਦੁਖਿਆਰੇ ਦੀ ਨੱਪੀ ਜੜ ਵਾਲਿਆਂ ਨੇ ਕੰਡੀ। ਮਾੜੇ ਦੁਖਿਆਰੇ ਦੀ ਨੱਪੀ ਜੜ ਵਾਲਿਆਂ ਨੇ ਕੰਡੀ। ਹਮ ਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ।
ਹੋ ਕਿੰਨੇ ਕੰਮ ਦੱਸੇ ਨੇ ਇਹਨੂੰ ਕੋਈ ਰਾਸ ਨਾ ਆਇਆ।
ਟਸ ਤੋਂ ਮਸ ਹੋਇਆ ਨਾ ਇਹਨੂੰ ਬਾਰ ਬਾਰ ਸਮਝਾਇਆ।
ਉਹ ਕਿੰਨੇ ਕੰਮ ਦੱਸੇ ਨੇ ਇਹਨੂੰ ਕੋਈ ਰਾਸ ਨਾ ਆਇਆ।
ਟਸ ਤੋਂ ਮਸ ਹੋਇਆ ਨਾ ਇਹਨੂੰ ਬਾਰ ਬਾਰ ਸਮਝਾਇਆ।
ਮੇਰੀ ਵਿੱਚ ਸ਼ਰੀਕੇ ਦੇ ਹੁਣ ਤਾਂ ਹੋ ਗਈ ਪੈਦਾ ਪੈਦਾ।
ਨਾਨਕ ਨੂੰ ਨਾਨਕੀ
ਏ ਧੀਏ
ਨਾਲ ਆਪਣੇ ਲੈ ਜਾ, ਨਾਨਕ ਨੂੰ ਨਾਨਕੀ ਏ ਧੀਏ ਨਾਲ ਆਪਣੇ ਲੈ ਜਾ।
ਓ ਬਾਬਰ ਜਹੇ ਜਾਵਰ ਚਰਨੀ ਆਣ ਡਿੱਗੇ, ਬਾਬਰ ਜਹੇ ਜਾਨ ਡਿੱਗੇ, ਪੰਜਾ ਲਾ ਕੇ ਪਰਬਤ ਖੁਲਾਰ ਦਿੱਤੇ। ਹੋ ਹੋ।
ਮੰਤਰ।
ਨੀਲਾ ਪੋਲਾ ਹੱਥ ਵਿੱਚ ਵਾਜ ਸਵਾਏ ਨੀ ਚੁਗ ਲੈ ਜਿੰਦੇ ਮੋਰ ਬਣ ਕੇ ਮੋਤੀ ਮੇਰੇ ਗੁਰਾਂ ਦੀ।